ਫਿਰ ਜਿਹੜੀਆਂ ਚੀਜ਼ਾਂ ਖੂਨ ਨੂੰ ਸਾਫ਼ ਕਰਦੀਆਂ ਨੇ, ਆਪਾਂ ਉਹਨਾਂ ਬਾਰੇ ਵੀ ਥੋੜ੍ਹਾ ਜਿਹਾ ਡਿਸਕਸ ਕਰ ਲੈਂਦੇ ਹਾਂ। ਇੱਕ ਤਾਂ ਸੇਂਧਾ ਨਮਕ। ਜਿਹੜੇ ਬੰਦਿਆਂ ਨੂੰ ਬਲੱਡ ਪ੍ਰੈਸ਼ਰ ਨਹੀਂ ਹੈ, ਉਹ ਤੁਸੀਂ ਇੱਕ ਲੀਟਰ ਕੱਚ ਦੀ ਬੋਟਲ ਜਾਂ ਸਟੀਲ ਦੀ ਬੋਟਲ ਦੇ ਵਿੱਚ ਇੱਕ ਚੌਥਾਈ ਸਪੂਨ, ਯਾਨੀ ਇੱਕ ਵੱਡੀ ਚੁਟਕੀ ਸੇਂਧਾ ਨਮਕ ਦੀ ਉਸ ਪਾਣੀ 'ਚ ਪਾ ਲਓ। ਉਹਨੂੰ ਹੌਲੀ ਹੌਲੀ ਸਿਪ ਸਿਪ ਕਰਕੇ ਪੀਓ। ਜਿਹੜਾ ਹਿਮਾਲਯਨ ਰੌਕ ਸਾਲਟ ਹੈ, ਇਹਦੇ 'ਚ ਪਚੱਤਰ ਮਿਨਰਲਸ ਨੇ, ਪਚੱਤਰ ਮਿਨਰਲਸ। ਸਾਡਾ ਜਿਹੜਾ ਕਾਮਨ ਸਾਲਟ ਹੈ, ਉਹਦੇ 'ਚ ਸਿਰਫ ਦੋ ਮਿਨਰਲਸ ਨੇ, ਸੋਡੀਅਮ ਕਲੋਰਾਈਡ। ਸੋ ਜਦ ਤੁਸੀਂ ਰੌਕ ਸਾਲਟ ਯੂਜ਼ ਕਰੋਗੇ, ਸੇਂਧਾ ਨਮਕ ਯੂਜ਼ ਕਰੋਗੇ, ਤੁਹਾਡੀ ਬਾਡੀ ਆਟੋਮੈਟਿਕਲੀ ਪਿਉਰੀਫਾਈ ਹੋਣੀ ਸ਼ੁਰੂ ਹੋ ਜਾਂਦੀ ਹੈ। ਅਗਰ ਹੋਰ ਬੈਟਰ ਸਾਲਟ ਯੂਜ਼ ਕਰਨਾ, ਉਹ ਹੈ ਸੈਲਟਿਕ ਸੀ ਸਾਲਟ। ਉਹਦੇ 'ਚ ਬਿਆਸੀ ਮਿਨਰਲਸ ਨੇ, ਜਿਹਦੇ 'ਚ ਮੇਨ ਹੈ ਮੈਗਨੀਸੀਅਮ। ਤਿੰਨ ਤਰ੍ਹਾਂ ਦਾ ਮੈਗਨੀਸੀਅਮ ਹੈ ਸੈਲਟਿਕ ਸੀ ਸਾਲਟ ਦੇ ਵਿੱਚ। ਤੁਸੀਂ ਉਹ ਵੀ ਵੱਡੀ ਚੁਟਕੀ ਇੱਕ ਲੀਟਰ ਪਾਣੀ 'ਚ ਪਾ ਕੇ ਹੌਲੀ ਹੌਲੀ ਸਿਪ ਸਿਪ ਕਰਕੇ ਪੀਓਗੇ, ਤੁਹਾਡੇ ਇੰਟਰਨਲ ਸਿਸਟਮ ਨੂੰ ਬਹੁਤ ਹੱਦ ਤੱਕ ਉਹ ਪਿਉਰੀਫਾਈ ਕਰ ਦਿੰਦਾ ਹੈ।